ਇੱਕ ਓਅੰਕਾਰ ਸਤਿਨਾਮ ਕਰਤਾ ਪੁਰਖੁ ਨਿਰਭਉ ਨਿਰਵੈਰੁ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਸੋਰਠ ਮਹੱਲਾ ਪਹਿਲਾ, ਘਰ ਪਹਿਲਾ, ਚਉਪਦੇ। ਸਭਨਾ ਮਰਣਾ ਆਇਆ ਵੇਛੋੜਾ ਸਭਨਾਹ। ਪੁਛਹੁ ਜਾਇ ਸਿਆਣਿਆ ਆਗੈ ਮਿਲਣ ਕਿਨਾਹ। ਸਭਨਾ ਮਰਣਾ ਆਇਆ ਵੇਛੋੜਾ ਸਭਨਾਹ। ਪਹਿਲੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਇਸ ਬਚਨ ਦੇ ਨਾਲ ਸੋਰਠ ਰਾਗ ਪ੍ਰਾਰੰਭ ਹੁੰਦਾ ਹੈ ਅੰਗ 595 ਦੇ ਉੱਪਰ। ਸੋ ਇੱਕ ਓਅੰਕਾਰ ਅਰਥਾਤ ਕਿ ਅਕਾਲ ਪੁਰਖ ਵਾਹਿਗੁਰੂ ਇੱਕ ਹੈ। ਸਤਿਨਾਮ, ਉਸ ਦਾ ਨਾਮ ਸਤ ਹੈ, ਤ੍ਰੈਕਾਲ ਸਤ ਹੈ। ਕਰਤਾ ਅਰਥਾਤ ਕਿ ਸਾਰੇ ਜਗਤ ਨੂੰ ਪੈਦਾ ਕਰਨੇ ਵਾਲਾ ਹੈ, ਪੁਰਖ ਇੱਕ ਰਸ ਵਿਆਪਕ ਹੈ। ਨਿਰਭਉ, ਉਸ ਨੂੰ ਕਿਸੇ ਦਾ ਡਰ ਨਹੀਂ, ਨਿਰਵੈਰ, ਉਸ ਦਾ ਕਿਸੇ ਨਾਲ ਵੈਰ ਨਹੀਂ। ਅਕਾਲ ਮੂਰਤ ਅਰਥਾਤ ਕਿ ਉਸ ਦਾ ਸਰੂਪ ਜਾਂ ਮੂਰਤ ਅਥਵਾ ਚਿੱਤਰ ਕਾਲ ਦੇ ਪ੍ਰਭਾਵ ਤੋਂ ਰਹਿਤ ਹੈ। ਅਜੂਨੀ ਅਰਥਾਤ ਕਿ ਉਹ ਤਰ੍ਹਾਂ ਤਰ੍ਹਾਂ ਦੀਆਂ ਜੂਨੀਆਂ ਦੇ ਵਿੱਚ ਨਹੀਂ ਆਉਂਦਾ। ਸੈਭੰ, ਉਹ ਆਪਣੇ ਆਪ ਤੋਂ ਹੋਇਆ ਹੈ, ਸੁਤੇ ਪ੍ਰਕਾਸ਼ ਹੈ। ਔਰ ਐਸਾ ਅਕਾਲ ਪੁਰਖ ਵਾਹਿਗੁਰੂ ਗੁਰ ਪ੍ਰਸਾਦ ਅਰਥਾਤ ਕਿ ਗੁਰੂ ਮਹਾਰਾਜ ਜੀਆਂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਸੋਰਠ ਮਹੱਲਾ ਪਹਿਲਾ, ਸੋਰਠ ਰਾਗ ਦੇ ਵਿੱਚ ਪਹਿਲੇ ਪਾਤਸ਼ਾਹ ਜੀਆਂ ਦਾ ਫਰਮਾਨ। ਘਰ ਪਹਿਲਾ, ਪਹਿਲੇ ਘਰ ਦੇ ਵਿੱਚ ਗਾਉਣ ਦਾ ਉਪਦੇਸ਼, ਬਾਣੀ ਦਾ ਰੂਪ ਚੌਪਦੇ, ਪਾਤਸ਼ਾਹ ਜੀ ਦੇ ਬਚਨ ਦੇ ਚਾਰ ਪਦੇ ਹੋਣਗੇ। ਸੋ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਸਭਨਾ ਮਰਣਾ ਆਇਆ ਵੇਛੋੜਾ ਸਭਨਾਹ। ਪੁਛਹੁ ਜਾਇ ਸਿਆਣਿਆ ਆਗੈ ਮਿਲਣ ਕਿਨਾਹ। ਸਭਨਾ ਮਰਣਾ ਆਇਆ ਅਰਥਾਤ ਕਿ ਸਾਰੇ ਜਗਤ ਦੇ ਜੀਵਾਂ ਦੇ ਸਿਰ ਦੇ ਉੱਪਰ ਮਰਣਾ ਅਰਥਾਤ ਕਿ ਮੌਤ ਦਾ ਫਰਿਸ਼ਤਾ ਆਇਆ ਹੋਇਆ ਹੈ। ਜਿਵੇਂ ਤਿਲੰਗ ਰਾਗ ਦੇ ਪ੍ਰਾਰੰਭ ਦੇ ਵਿੱਚ ਵੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਕਿਰਪਾ ਕਰਦੇ ਹਨ, ਕਹਿੰਦੇ, ਮਮਸਰ ਮੂਏ ਅਜ਼ਰਾਈਲ ਗਿਰਫਤ ਹੈ, ਕਿ ਸਾਰੇ ਸੰਸਾਰੀ ਜੀਵਾਂ ਨੂੰ ਕੇਸਾਂ ਤੋਂ ਮੌਤ ਦੇ ਫਰਿਸ਼ਤੇ ਅਜ਼ਰਾਈਲ ਨੇ ਫੜਿਆ ਹੋਇਆ ਹੈ। ਸੋ ਇੱਥੇ ਵੀ ਮਹਾਰਾਜ ਕਹਿੰਦੇ, ਸਭਨਾ ਮਰਣਾ ਆਇਆ ਅਰਥਾਤ ਕਿ ਭਾਈ ਸਾਰਿਆਂ ਦੇ ਸਿਰ ਤੇ ਮੌਤ ਦਾ ਫਰਿਸ਼ਤਾ ਆਇਆ ਹੋਇਆ ਹੈ।
ਔਰ ਵੇਛੋੜਾ ਸਭਨਾਹ, ਅਰਥਾਤ ਕਿ ਇੱਕ ਦਿਨ ਸਾਰੇ ਸੰਸਾਰੀ ਜੀਵਾਂ ਦਾ ਜਗਤ ਦੇ ਨਾਲੋਂ ਅਥਵਾ ਕਰੀਬੀ ਰਿਸ਼ਤੇਦਾਰਾਂ ਦੇ ਨਾਲੋਂ, ਨਾਤੇਦਾਰਾਂ ਦੇ ਨਾਲੋਂ ਵਿਛੋੜਾ ਪਵੇਗਾ। ਕਹਿੰਦੇ, ਪੁਛਹੁ ਜਾਇ ਸਿਆਣਿਆ ਆਗੈ ਮਿਲਣ ਕਿਨਾਹ। ਪੁਛਹੁ ਜਾਇ ਸਿਆਣਿਆ, ਅਰਥਾਤ ਕਿ ਹੇ ਸੰਸਾਰੀ ਲੋਕੋ, ਤੁਸੀਂ ਗਿਆਨਵਾਨ ਪੁਰਸ਼ਾਂ ਨੂੰ, ਬੁੱਧੀਜੀਵੀਆਂ ਨੂੰ ਜਾ ਕੇ ਪੁੱਛਣਾ ਕਰੋ ਕਿ ਆਗੈ ਮਿਲਣ ਕਿਨਾਹ, ਅਰਥਾਤ ਕਿ ਅੱਗੇ ਤੁਹਾਡਾ ਪਤੀ ਪਰਮੇਸ਼ਰ ਵਾਹਿਗੁਰੂ ਦੇ ਨਾਲ ਮਿਲਾਪ ਹੋਵੇਗਾ ਕਿ ਨਹੀਂ ਹੋਵੇਗਾ, ਜਾਂ ਫਿਰ ਆਗੈ ਮਿਲਣ ਕਿਨਾਹ, ਅਰਥਾਤ ਕਿ ਅੱਗੇ ਭਲਾ ਕਿਹਨਾਂ ਦਾ ਪਤੀ ਪਰਮੇਸ਼ਰ ਵਾਹਿਗੁਰੂ ਦੇ ਨਾਲ ਮਿਲਣਾ ਹੋਵੇਗਾ, ਮਿਲਾਪ ਵਸਲ ਹੋਵੇਗਾ। ਕਹਿੰਦੇ, ਜਿਨ ਮੇਰਾ ਸਾਹਿਬ ਵੀਸਰੈ ਵਡੜੀ ਵੇਦਨ ਤਿਨਾਹ। ਜਿਨ ਮੇਰਾ ਸਾਹਿਬ ਵੀਸਰੈ, ਅਰਥਾਤ ਕਿ ਜਿਨ੍ਹਾਂ ਅਭਾਗੇ ਜੀਵਾਂ ਨੂੰ ਮੇਰਾ ਮਾਲਕ ਉਹ ਅਕਾਲ ਪੁਰਖ ਵਾਹਿਗੁਰੂ ਵਿਸਰ ਜਾਂਦਾ ਹੈ। ਕਹਿੰਦੇ, ਵਡੜੀ ਵੇਦਨ ਤਿਨਾਹ, ਉਹਨਾਂ ਨੂੰ ਬਹੁਤ ਵੱਡੀ ਪੀੜਾ ਝੱਲਣੀ ਪੈਂਦੀ ਹੈ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਭੀ ਸਾਲਾਹਿਹੁ ਸਾਚਾ ਸੋਇ, ਜਾ ਕੀ ਨਦਰ ਸਦਾ ਸੁਖ ਹੋਇ। ਰਹਾਉ। ਭੀ ਸਾਲਾਹਿਹੁ ਸਾਚਾ ਸੋਇ, ਅਰਥਾਤ ਕਿ ਹੇ ਸੰਸਾਰੀ ਲੋਕੋ, ਤੁਸੀਂ ਦੁਬਾਰਾ ਦੁਬਾਰਾ ਉਹ ਸੱਚੇ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਧਿਆਉਣਾ ਕਰਿਓ। ਕਹਿੰਦੇ, ਜਾ ਕੀ ਨਦਰ ਸਦਾ ਸੁਖ ਹੋਇ, ਅਰਥਾਤ ਕਿ ਜਿਹੜੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਕਿਰਪਾ ਦ੍ਰਿਸ਼ਟੀ ਦੇ ਸਦਕਾ ਜੀਵ ਨੂੰ ਸਦੀਵੀ ਸੁੱਖ ਹੁੰਦਾ ਹੈ, ਅਸਲੀ ਸੁੱਖ ਮਿਲਦਾ ਹੈ, ਸੱਚਾ ਸੁੱਖ ਨਸੀਬ ਹੁੰਦਾ ਹੈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਵੱਡਾ ਕਰ ਸਾਲਾਹਣਾ ਹੈ ਭੀ ਹੋਸੀ ਸੋਇ। ਸਭਨਾ ਦਾਤਾ ਏਕ ਤੂ ਮਾਣਸ ਦਾਤ ਨ ਹੋਇ। ਵੱਡਾ ਕਰ ਸਾਲਾਹਣਾ, ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਵੱਡਾ ਕਰਕੇ ਸਲਾਹੁਣਾ ਕਰੀਏ, ਭਾਵ ਕਿ ਸਾਰੇ ਜਗਤ ਤੋਂ ਸਰਮੌਰ ਸ਼ਕਤੀ ਕਰਕੇ ਉਸ ਦੀ ਆਰਾਧਨਾ ਕਰਨੀ ਕਰੀਏ। ਹੈ ਭੀ ਹੋਸੀ ਸੋਇ, ਹੁਣ ਮੌਜੂਦਾ ਸਮੇਂ ਦੇ ਵਿੱਚ ਵੀ ਹੈ, ਭੀ ਤੋਂ ਅਰਥਾਤ ਪਹਿਲਾਂ ਵੀ ਸੀ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੋਵੇਗਾ ਉਹ ਅਕਾਲ ਪੁਰਖ ਵਾਹਿਗੁਰੂ। ਸੋ ਇਸੇ ਕਰਕੇ ਉਸ ਨੂੰ ਵੱਡਾ ਕਰਕੇ ਸਲਾਹੁਣਾ ਕਰੀਏ, ਉਹ ਤ੍ਰਿਕਾਲ ਸੱਤ ਹੈ। ਕਹਿੰਦੇ, ਸਭਨਾ ਦਾਤਾ ਏਕ ਤੂ ਮਾਣਸ ਦਾਤ ਨ ਹੋਇ।
ਸਭਨਾ ਦਾਤਾ ਏਕ ਤੂੰ, ਅਰਥਾਤ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਇੱਕ ਤੂੰ ਹੀ ਸਾਰੇ ਜਗਤ ਦੇ ਜੀਵਾਂ ਦਾ ਦਾਤਾ ਹੈ, ਦਾਤਾਂ ਕਰਨੇ ਵਾਲਾ ਹੈ। ਮਾਣਸ ਦਾਤ ਨ ਹੋਏ। ਮਹਾਰਾਜ ਕਹਿੰਦੇ ਕਿਸੇ ਮਨੁੱਖ ਦੇ ਕੋਲੋਂ ਕਦੀ ਕੋਈ ਦਾਤ ਪ੍ਰਾਪਤ ਨਹੀਂ ਹੋ ਸਕਦੀ ਪਰਮੇਸ਼ਰ ਦੇ ਮੁਕਾਬਲੇ। ਕਹਿੰਦੇ ਜੋ ਤਿਸ ਭਾਵੈ ਸੋ ਥੀਐ, ਰੰਨ ਕੇ ਰੁੰਨੈ ਹੋਏ। ਜੋ ਤਿਸ ਭਾਵੈ ਸੋ ਥੀਐ। ਅਸਲ ਦੇ ਵਿੱਚ ਥੀਐ ਭਾਵ ਹੁੰਦਾ ਉਹੀ ਹੈ ਜਗਤ ਦੇ ਵਿੱਚ ਜੋ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਭਾਉਂਦਾ ਹੈ। ਉਸ ਅਕਾਲ ਪੁਰਖ ਵਾਹਿਗੁਰੂ ਦਾ ਭਾਣਾ ਅਥਵਾ ਰਜ਼ਾ ਹੀ ਜਗਤ ਦੇ ਵਿੱਚ ਵਰਤ ਰਹੀ ਹੈ। ਰੰਨ ਕੇ ਰੁੰਨੈ ਹੋਏ। ਸੋ ਇਸ ਕਰਕੇ ਭਾਈ ਰੰਨਾਂ ਵਾਂਗੂ ਰੋਇਆਂ ਕੀ ਹੋਣਾ? ਮਹਾਰਾਜ ਕਹਿੰਦੇ ਜੇ ਜੀਵ ਨੂੰ ਪਰਮੇਸ਼ਰ ਦੇ ਭਾਣੇ ਦੇ ਅਨੁਸਾਰ ਕਿਤੇ ਕੋਈ ਦੁੱਖ ਆ ਵੀ ਜਾਵੇ ਤੇ ਇਸਤਰੀਆਂ ਵਾਂਗੂ ਵਿਰਲਾਪ ਕਰਨੇ ਦੀ ਲੋੜ ਨਹੀਂ। ਰੋਣ ਦੇ ਨਾਲ ਮਹਾਰਾਜ ਕਹਿੰਦੇ ਦੁੱਖ ਘਟਦਾ ਨਹੀਂ, ਸਗੋਂ ਦੁੱਖਾਂ ਦੇ ਨਾਲ ਲੜਨੇ ਦੀ ਸ਼ਕਤੀ ਖਤਮ ਹੋ ਜਾਂਦੀ ਹੈ। ਸੋ ਭਾਈ ਹੁੰਦਾ ਉਹੀ ਆ ਜੋ ਪਰਮੇਸ਼ਰ ਨੂੰ ਭਾਉਂਦਾ, ਇਸਤਰੀਆਂ ਵਾਂਗੂ ਵਿਰਲਾਪ ਕਰਿਆ ਕੁਝ ਨਹੀਂ ਹੁੰਦਾ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਪਦੇ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਧਰਤੀ ਉੱਪਰ ਕੋਟ ਗੜ ਕੇਤੀ ਗਈ ਵਜਾਏ। ਜੋ ਅਸਮਾਨ ਨ ਮਾਵਨੀ ਤਿਨ ਨੱਕ ਨੱਥਾਂ ਪਾਏ। ਧਰਤੀ ਉੱਪਰ ਕੋਟ ਗੜ, ਮਹਾਰਾਜ ਕਹਿੰਦੇ ਇਸ ਧਰਤੀ ਦੇ ਉੱਪਰ ਕਰੋੜਾਂ ਹੀ ਕਿਲੇ ਇਸ ਗੱਲ ਦੀ ਗਵਾਹੀ ਭਰਦੇ ਨੇ, ਸ਼ਾਹਦੀ ਭਰਦੇ ਨੇ, ਜਾਮਨੀ ਭਰਦੇ ਨੇ ਕਿ ਕੇਤੀ ਗਈ ਵਜਾਏ, ਅਰਥਾਤ ਕਿ ਕਿੰਨੀ ਦੁਨੀਆ, ਕਿੰਨੀ ਲੋਕਾਈ ਇਸ ਧਰਤੀ ਤੋਂ ਆਪਣੇ ਨਾਮ ਦਾ ਡੰਕਾ ਵਜਾ ਕੇ ਚੱਲਦੀ ਬਣੀ। ਕਹਿੰਦੇ ਜੋ ਅਸਮਾਨ ਨ ਮਾਵਨੀ ਤਿਨ ਨੱਕ ਨੱਥਾਂ ਪਾਏ। ਅਰਥਾਤ ਕਿ ਅਸਲ ਦੇ ਵਿੱਚ ਅਸਲੀਅਤ ਤਾਂ ਇਹ ਹੈ ਕਿ ਮਹਾਰਾਜ ਕਹਿੰਦੇ ਜਿਹੜੇ ਅਸਮਾਨ ਦੇ ਵਿੱਚ ਵੀ ਨਹੀਂ ਸਨ ਮਿਆਉਂਦੇ, ਹਰਨਾਕਸ਼ ਵਰਗੇ ਹੰਕਾਰੀ ਰਾਜੇ ਜਿਨ੍ਹਾਂ ਨੂੰ ਅਸਮਾਨ ਵੀ ਭੀੜਾ ਭੀੜਾ ਲੱਗਦਾ ਸੀ, ਮਹਾਰਾਜ ਕਹਿੰਦੇ ਤਿਨ ਨੱਕ ਨੱਥਾਂ ਪਾਏ, ਉਹਨਾਂ ਦੇ ਨੱਕ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਜੀ ਨੇ ਨਕੇਲਾਂ ਪਾਉਣੀਆਂ ਕੀਤੀਆਂ, ਨੱਥਾਂ ਪਾਉਣੀਆਂ ਕੀਤੀਆਂ। ਕਹਿੰਦੇ ਜੇ ਮਨ ਜਾਣੈ ਸੂਲੀਆਂ ਕਾਹੇ ਮਿੱਠਾ ਖਾਹੇ। ਜੇ ਮਨ ਜਾਣੈ ਸੂਲੀਆਂ, ਅਰਥਾਤ ਕਿ ਹੇ ਮੇਰੇ ਮਨਾ, ਜੇ ਤੂੰ ਪਰਲੋਕ ਦੇ ਵਿੱਚ ਸੂਲੀਆਂ ਵਰਗੇ ਮਿਲਣ ਵਾਲੇ ਦੁੱਖਾਂ ਨੂੰ ਜਾਣਦਾ ਹੁੰਦਾ, ਤੇ ਮਹਾਰਾਜ ਕਹਿੰਦੇ ਕਾਹੇ ਮਿੱਠਾ ਖਾਹੇ, ਕਾਹਦੇ ਲਈ ਮਾਇਆ ਨੂੰ ਮਿੱਠਾ ਕਰਕੇ ਭੋਗਦਾ, ਕਾਹਦੇ ਲਈ ਵਿਕਾਰਾਂ ਨੂੰ ਭੋਗਦਾ, ਰਸਾਂ ਕਸਾਂ ਨੂੰ ਮਿੱਠਾ ਕਰਕੇ ਮਾਣਦਾ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਚੌਥੇ ਪਦੇ ਦੇ ਵਿੱਚ ਕਹਿੰਦੇ ਨਾਨਕ ਔਗਣ ਜੇਤੜੇ ਤੇਤੇ ਗਲੇ ਜੰਜੀਰਾ। ਜੇ ਗੁਣ ਹੋਨ ਤਾਂ ਕਟੀਅਨ ਸੇ ਭਾਈ ਸੇ ਵੀਰ।
ਨਾਨਕ ਔਗੁਣ ਜੇਤੜੇ ਤੇਤੇ ਗਲੀ ਜੰਜੀਰ। ਧੰਨ ਗੁਰੂ ਨਾਨਕ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਐ ਜੀਵ, ਜਿੰਨੇ ਵੀ ਤੇਰੇ ਹਿਰਦੇ ਦੇ ਵਿੱਚ ਔਗਣ ਹਨ, ਐਬ ਜਾਂ ਵਿਕਾਰ ਹਨ, ਮਹਾਰਾਜ ਕਹਿੰਦੇ ਇਹੋ ਹੀ ਅਸਲ ਦੇ ਵਿੱਚ ਤੇਰੇ ਗਲ ਦੇ ਜੰਜੀਰ ਬਣਦੇ ਹਨ। ਤੇਤੇ ਗਲੀ ਜੰਜੀਰ, ਮਾਨੋ ਇਹ ਤੇਰੇ ਗਲ ਦੇ ਬੰਧਨ ਹੀ ਹਨ। ਕਹਿੰਦੇ ਜੇ ਗੁਣ ਹੋਨ ਤਾਂ ਕੱਟੀਅਨ ਸੇ ਭਾਈ ਸੇ ਵੀਰ। ਔਰ ਜੇਕਰ ਕਿਸੇ ਜੀਵ ਦੇ ਪੱਲੇ ਕੋਈ ਗੁਣ ਹੋਣ ਤੇ ਮਹਾਰਾਜ ਕਹਿੰਦੇ ਉਹਨਾਂ ਦੇ ਨਾਲ ਔਗਣਾਂ ਨੂੰ ਕੱਟਿਆ ਜਾਂਦਾ ਹੈ। ਸੋ ਇਸ ਕਰਕੇ ਅਸਲ ਦੇ ਵਿੱਚ ਮਹਾਰਾਜ ਕਹਿੰਦੇ ਜੀਵ ਦੇ ਗੁਣ ਹੀ ਜੀਵ ਦੇ ਅਸਲੀ ਭਾਈ ਤੇ ਅਸਲੀ ਵੀਰ ਹਨ। ਕਹਿੰਦੇ ਅੱਗੈ ਗਏ ਨਾ ਮੰਨੀਅਨ ਮਾਰ ਕਢੋ ਵੇਪੀਰ। ਅੱਗੈ ਗਏ ਨਾ ਮੰਨੀਅਨ, ਅਰਥਾਤ ਕਿ ਜਿਹੜੇ ਵਿਕਾਰੀ ਪੁਰਸ਼ ਨੇ, ਔਗਣਿਆਰੇ ਜੀਵ ਨੇ, ਜਦੋਂ ਅੱਗੇ ਦਰਗਾਹ ਦੇ ਵਿੱਚ ਜਾਂਦੇ ਹਨ ਤੇ ਉਹਨਾਂ ਦੀ ਕੋਈ ਵੀ ਮੰਨਦਾ ਨਹੀਂ। ਸਗੋਂ ਮਹਾਰਾਜ ਕਹਿੰਦੇ ਮਾਰ ਕੱਢੋ ਵੇਪੀਰ, ਤੇ ਉਹਨਾਂ ਵੇਪੀਰਿਆਂ ਨੂੰ, ਨਿਗੁਰਿਆਂ ਨੂੰ ਮਹਾਰਾਜ ਕਹਿੰਦੇ ਮਾਰ ਕੇ ਦਰਗਾਹ ਦੇ ਵਿੱਚੋਂ ਬਾਹਰ ਕੱਢਿਆ ਜਾਂਦਾ ਹੈ, ਦਰਬਾਰ ਦੇ ਵਿੱਚੋਂ ਬਾਹਰ ਸੁੱਟਿਆ ਜਾਂਦਾ ਹੈ। ਸੋ ਮਹਾਰਾਜ ਕਹਿੰਦੇ ਨਾਨਕ ਔਗੁਣ ਜੇਤੜੇ ਤੇਤੇ ਗਲੀ ਜੰਜੀਰ। ਜੇ ਗੁਣ ਹੋਨ ਤਾਂ ਕੱਟੀਅਨ ਸੇ ਭਾਈ ਸੇ ਵੀਰ। ਅੱਗੈ ਗਏ ਨਾ ਮੰਨੀਅਨ ਮਾਰ ਕੱਢੋ ਵੇਪੀਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।